ਪਟਿਆਲਾ, ਰਾਜਪੁਰਾ, ਸੰਗਰੂਰ ਦੇ ਲੋਕਾਂ ਤੇ ਮੰਡਰਾਇਆ ਹੜ੍ਹ ਦਾ ਖਤਰਾ, ਲੋਕਾਂ ਦੇ ਸੁੱਕੇ ਸਾਹ, ਕਿਉਂਕਿ ਹੁਣ ਘੱਗਰ ਵੀ ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਇੱਕ ਫੁੱਟ ਨੀਚੇ ਆ। ਲਗਾਤਾਰ ਘੱਗਰ ਉਫਾਨ ਦੇ ਉੱਤੇ ਦੇਖ ਕੇ ਲੋਕਾਂ ਦੇ ਸਾਹ ਸੁੱਕਦੇ ਹੋਏ ਨਜ਼ਰ ਆ ਰਹੇ ਨੇ। ਡੇਰਾਬੱਸੀ ਦੇ ਪਿੰਡ ਉਲਟਪੁਰ ਦੇ ਪੁਲ ਦੇ ਉੱਤੋਂ ਦੀ ਪਾਣੀ ਲੰਘਣਾ ਸ਼ੁਰੂ ਹੋ ਚੁੱਕਿਆ। ਤੜਕਸਾਰ ਤੋਂ ਹੀ ਅੱਜ ਘੱਗਰ ਜਿਹੜੀ ਆ ਲਗਾਤਾਰ ਆਪਣਾ ਕਹਿਰ ਦਿਖਾਉਂਦੀ ਹੋਈ ਨਜ਼ਰ ਆ ਰਹੀ ਆ। ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਥੋੜਾ ਥੋੜਾ ਪਾਣੀ ਪਹੁੰਚਣਾ ਸ਼ੁਰੂ ਹੋ ਚੁੱਕਿਆ ਤੇ ਅੱਜ ਸੁਖਬੀਰ ਸਿੰਘ ਬਾਦਲ ਘਨੌਰ ਹਲਕੇ ਦੇ ਵਿੱਚ ਪਹੁੰਚੇ, ਜਿੱਥੇ ਘੱਗਰ ਦੇ ਪੁਲ ਦੇ ਉੱਤੇ ਖੜ ਕੇ ਉਹਨਾਂ ਦੇ ਵੱਲੋਂ ਉਹ ਤਸਵੀਰਾਂ ਦਿਖਾਈਆਂ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਖੁਦ ਬ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਹੜ੍ਹ ਆਉਣੇ ਤਾਂ ਫਿਰ ਸੁਭਾਵਿਕ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਜਿਹੜੀ ਆ ਸਫਾਈ ਨਹੀਂ ਹੋਈ ਘੱਗਰ ਦੀ, ਨੇੜੇ ਤੇੜੇ ਦੇ ਡਰੇਨ ਜਿਹੜੇ ਨੇ ਉਹਨਾਂ ਦੀ ਸਫਾਈ ਨਹੀਂ ਹੋਈ, ਉਸ ਨੂੰ ਲੈ ਕੇ ਸਰਕਾਰ ਤੇ ਪ੍ਰਸ਼ਾਸਨ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੱਡੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ। ਕੀ ਕੁਝ ਕਹਿ ਰਹੇ ਨੇ, ਇੱਕ ਵਾਰ ਸੁਣਾਉਂਦੇ ਤੁਹਾਨੂੰ।
ਫੁੱਟ ਦਾ ਸਾਰਾ ਪਾਣੀ ਪੈ ਗਿਆ ਰਾਜਪੁਰੇ ਦਾ ਸਾਰਾ ਜਿਹਾ, ਫਿਰ ਇਹ ਵੀ ਓਵਰਫਲੋ ਹੋ ਜਾਂਦੀ ਆ। ਘੱਗਰ ਵੀ ਤਿੰਨੇ ਇਕੱਠੇ ਹੋ ਜਾਂਦੇ ਨੇ ਇੱਥੋਂ ਦੋ ਕਿਲੋਮੀਟਰ ਤੇ ਇਹ ਘੱਗਰ ਦੇ ਪੱਚੀ ਤਰ੍ਹਾਂ ਤੋਂ ਇਕੱਠੇ ਹੋ ਜਾਂਦੇ, ਜਦ ਇਕੱਠੇ ਆਉਂਦੇ ਨੇ ਫਿਰ ਜ਼ਿਆਦਾ ਨੁਕਸਾਨ ਕਰਦੇ।
ਇੱਧਰ ਪਿੱਛੇ ਭਰਾ ਜੀ ਇੱਕ ਪਾੜ ਪਿਆ ਹੋਇਆ, ਉਹ ਬੰਦ ਹੀ ਨਹੀਂ ਕਰਿਆ ਦੋ ਸਾਲ ਤੋਂ।
ਕੋਈ ਵੀ ਨਹੀਂ ਪਾੜਦਾ,
ਕੰਮ ਹੀ ਹੈ ਜੀ ਨਸ਼ਾ ਉਹ ਵੀ।
ਉਹ ਦੇਖੋ ਸੇਫਟੀ ਹੈ।
ਮੈਂ ਘਨੌਰ ਹਲਕੇ 'ਚ ਘੱਗਰ ਦੇ ਪੁਲ ਦੇ ਉੱਤੇ ਖੜਾ, ਤੁਸੀਂ ਦੇਖ ਲਓ ਕਾਰਨ ਕੀ ਹੈ ਫਲੱਡਸ ਦਾ ਤੇ ਇਹ ਨਲਾਇਕੀ ਸਰਕਾਰ ਦੀ। ਆਹ ਦੇਖੋ, ਕੋਈ ਸਫਾਈ ਨਹੀਂ। ਆ ਜਿੰਨੀਆਂ ਵਿੱਚ ਜੜੀਆਂ ਤੇ ਉਹਦੇ ਬੜੇ ਜੰਗਲ ਜਿਹਾ ਬਣ ਗਿਆ, ਉਹਦੇ ਨਾਲ ਕੀ ਹੈ, ਪਾਣੀ ਦੇ ਨਿਕਲਣ ਦੀ ਕਪੈਸਿਟੀ ਘਟ ਗਈ। ਹਰ ਸਾਲ ਇਹਨੂੰ ਸਾਫ਼ ਕਰਨ ਲਈ ਬਾਦਲ ਸਾਹਿਬ ਕਰਾਉਂਦੇ ਸੀ ਤਾਂ ਬਚ ਜਾਂਦੇ। ਇਹਨਾਂ ਨੇ ਤੁਸੀਂ ਚਾਰ ਸਾਲ ਸਫਾਈ ਨਹੀਂ ਕੀਤੀ, ਤੁਹਾਡੇ ਸਾਹਮਣੇ ਹੈ। ਹੁਣ ਘੱਗਰ ਦਾ ਪਾਣੀ, ਮਿੱਟੀ ਵੀ ਨਹੀਂ ਲਾਈ, ਬੰਦ ਵੀ ਨਹੀਂ ਲਾਏ, ਤੇ ਆ ਦੇਖੋ ਸਾਰਾ ਕੁਛ ਹੀ ਸਾਰਾ ਡੁੱਬ ਗਿਆ। ਤੇ ਹਲੇ ਮੈਨੂੰ ਪਤਾ ਲੱਗਿਆ ਪਾਣੀ ਹੋਰ ਛੱਡਤਾ। ਤੇ ਮੈਂ ਤੇ ਜਿਹੜੇ ਮੈਂ ਪਿੰਡ ਵਾਲੇ ਮੈਨੂੰ ਦੱਸ ਰਹੇ ਸੀ ਕਿ ਆਹ ਦਸ ਪਿੰਡਾਂ 'ਚ ਇਹਨਾਂ ਨੇ ਅਨਾਉਂਸਮੈਂਟ ਵੀ ਨਹੀਂ ਕੀਤੀ ਕਿ ਤੁਸੀਂ ਬਚ ਕੇ ਰਹੋ ਜਾਂ ਆਪਣੇ ਆਪਣਾ ਅ, ਕੋਈ ਇੰਤਜ਼ਾਮ ਕਰ ਲਓ। ਲਾਲੜੂ ਮੈਨੂੰ ਐਨ ਕੇ ਸ਼ਰਮਾ ਜੀ ਦੱਸ ਰਹੇ ਸੀ, ਵਾਰਨਿੰਗ ਦਿੱਤੀ ਨਹੀਂ ਤੇ ਇੱਕ ਬੰਦੇ ਹੀ ਰੁੜ ਕੇ ਲੈ ਚਲੇ ਗਏ। ਇਹ ਜਿਹਾ ਬੁਰਾ ਹਾਲ ਹੈ। ਸੋ ਹਲੇ ਵੀ ਮੈਨੂੰ ਬੜਾ ਦੁੱਖ ਹੈ ਤੇ ਇੱਧਰਲੇ ਪਾਸੇ ਬਹੁਤ ਜ਼ਿਆਦਾ ਪਾਣੀ ਆ ਰਿਹਾ। ਮੈਂ ਆਪਣੇ ਸਾਰੀ ਲੀਡਰਸ਼ਿਪ ਨੂੰ ਕਿਹਾ ਕਿ ਤੁਸੀਂ ਨਿਗਾਹ ਰੱਖੋ, ਜਿੱਥੇ ਇੱਥੇ ਕੋਈ ਲੋੜ ਹੈ ਆਪਾਂ ਸਾਰੇ ਡਟ ਕੇ ਆਪਾਂ ਲੱਗ- ਲੱਗਣਾ ਚਾਹੀਦਾ ਆਪਾਂ ਸਾਰਾ। ਅੱਛਾ, ਇੱਕ ਹੋਰ ਹੋਰ ਮੈਨੂੰ ਹੁਣੀ ਦੱਸ ਰਹੇ ਸੀ ਕਿ ਪਿਛਲੇ ਸਾਲ ਇੱਥੇ ਪਾੜ ਟੁੱਟ ਗਿਆ ਸੀ ਦੋ ਹਜ਼ਾਰ ਤੇਈ, ਉਹ ਟੁੱਟ ਗਿਆ ਸੀ ਪਾੜ, ਉਹ ਹਲੇ ਤੱਕ ਹੀ ਨਹੀਂ ਬੰਦ ਕੀਤਾ, ਉਵੇਂ ਹੀ ਹੈ।
ਕਾਮੀ ਵਰਗੇ ਪਿੰਡ ਹੈਗੇ ਆ ਜੀ ਪਿੱਛੇ।
ਹੁਣ ਤਾਂ ਪਾਣੀ ਸਿੱਧਾ ਸਿੱਧੇ ਉਹ ਪਿੰਡਾਂ ਚਲੇ ਜਾਊਗਾ, ਸਾਰਾ ਜਾਈ ਜਾਂਦਾ।
ਫੋਨ ਥੱਲੇ।
ਸੋ ਪ੍ਰਧਾਨ ਜੀ, ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕ ਸਵਾਲ ਸਵਾਲ ਖੜੇ ਕਰਦੇ ਹੋਏ ਨਜ਼ਰ ਆਏ ਨੇ ਉਹਨੇ।
ਲੈ
ਯਾਰ ਯਾਰ ਹੁਣ ਦੱਸਾਂ ਕੀ ਕਰੋ, ਆਪਾਂ ਆਪਣੇ ਕੰਮ ਕਰੀਏ, ਕਿਉਂਕਿ ਉਹਨਾਂ ਉਹ ਉਹ ਜਿਹੜਾ ਬੰਦਾ ਨਲਾਇਕ ਉਹ ਨਲਾਇਕ ਹੀ ਰਹਿਣਾ।
ਪਠਾਨ ਮਾਜਰਾ ਬੋਲੇ ਆ ਜੀ। ਸੁਨੀਲ ਜਾਖੜ ਦਾਅਵਾ ਕਰ ਰਿਹਾ, ਕਹਿੰਦੇ ਕਿ ਛੇ ਸੌ ਕਰੋੜ ਤੋਂ ਵੱਧ ਰੁਪਈਆ ਜਿਹੜਾ ਹੜ੍ਹਾਂ ਦੇ ਪ੍ਰਬੰਧਨ ਲਈ ਆਇਆ ਸੀ ਤੇ ਉਹਦੇ ਚੋਂ ਦੋ ਸੌ ਢਾਈ ਸੌ ਕਰੋੜ ਦੇ ਨੇੜੇ ਤੇੜੇ ਜਿਹੜਾ ਪੰਜਾਬ ਸਰਕਾਰ ਨੂੰ ਦੇਤਾ ਸੀ, ਕਹਿੰਦੇ ਲਗਾਇਆ ਨਹੀਂ ਇਹਨਾਂ ਨੇ।
ਪੰਜਾਬ ਸਰਕਾਰ ਕੋਲ ਛੇ ਸੱਤ ਹਜ਼ਾਰ ਤੋਂ ਵੱਧ ਕਰੋੜ ਰੁਪਇਆ ਡਿਜ਼ਾਸਟਰ ਰਿਲੀਫ ਫੰਡ, ਜਿਹਦਾ ਮਕਸਦ ਹੀ ਆ ਹੁੰਦਾ ਹੈ ਕਿ ਕੋਈ ਨੁਕਸਾਨ ਹੋ ਜੇ, ਨਾਲ ਦੇ ਨਾਲ ਪੈਸਾ ਰਿਲੀਜ਼ ਕਰਕੇ ਉੱਥੋਂ ਤੇ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ ਤੇ ਅਰੇਂਜਮੈਂਟ ਵੀ ਕੀਤੀ ਜਾਂਦੀ ਹੈ।
ਹੂੰ
ਹਲੇ ਤੱਕ ਇਹ ਦਵਾਨੀ ਨਹੀਂ ਕੱਢੀ, ਪਤਾ ਨਹੀਂ ਕੀ ਛਾਪ ਕੇ ਬੈਠੇ ਉੱਤੇ ਪੈਸੇ ਦੇ। ਮੈਨੂੰ ਲੱਗਦਾ, ਮੈਨੂੰ ਸ਼ੱਕ ਲੱਗਦਾ ਉਹ ਪੈਸਾ ਕਢਾ ਕੇ ਜਿਹੜੇ ਆਹ ਇਸ਼ਤਿਹਾਰ ਦਿੱਤੇ ਆ ਹਜ਼ਾਰ ਕਰੋੜ ਸਾਲ ਦਾ, ਸ਼ਾਇਦ ਉੱਤੇ ਨਾ ਡਿਵਰਟ ਕੀਤਾ ਹੋਵੇ।
ਬਰਿੰਦਰ ਬਰਿੰਦਰ ਗੋਇਲ ਕਹਿੰਦੇ ਕਿ ਅਸੀਂ ਬੀਬੀਐਮਬੀ ਨੂੰ ਕਿਹਾ ਸੀ ਜੂਨ ਮਹੀਨੇ ਦੇ ਵਿੱਚ ਤੁਸੀਂ ਪਾਣੀ ਛੱਡ ਦਿਓ, ਉਦੋਂ ਛੱਡਿਆ ਨਹੀਂ। ਜਾਣਬੁੱਝ ਕੇ ਕਹਿੰਦੇ ਵੀ ਬੀਬੀਐਮਬੀ ਹੁਣ ਪਾਣੀ ਛੱਡ ਰਿਹਾ।
ਗੱਲ ਬੀਬੀਐਮਬੀ ਦੀ ਨਹੀਂ ਹੈ, ਗੱਲ ਹੈਗੀ ਸਰਕਾਰ ਦੀ। ਹਰ ਸਾਲ ਜਦੋਂ ਬਰਸਾਤਾਂ ਤੋਂ ਪਹਿਲੇ ਚਾਰ ਮਹੀਨੇ ਪਹਿਲੇ ਮੁੱਖ ਮੰਤਰੀ ਮੀਟਿੰਗ ਲੈਂਦਾ ਹੁੰਦਾ, ਬਾਦਲ ਸਾਹਿਬ ਲੈਂਦੇ ਹੁੰਦੇ ਸੀ, ਫਿਰ ਸਾਰਾ ਜਾਇਜ਼ਾ ਹੁੰਦਾ ਸੀ, ਫਿਰ ਪੈਸਾ ਉਦੋਂ ਰਿਲੀਜ਼ ਕਰ ਦਿੱਤਾ ਜਾਂਦਾ ਸੀ। ਉਹ ਪੈਸੇ ਦੇ ਨਾਲ ਜਿਹੜੇ ਬੰਦ ਪੱਕੇ ਕਰਨੇ ਆ, ਸਫਾਈ ਕਰਨੀ ਆ, ਉਹ ਚਾਰ ਮਹੀਨੇ ਪੂਰੀਆਂ ਹੋ ਜਾਂਦੀਆਂ ਸੀ। ਜਦੋਂ ਦੀ ਆ ਸਰਕਾਰ ਆਈ ਹੈ, ਪਿਛਲੇ ਚਾਰ ਸਾਲ 'ਚ ਇੱਕ ਮੀਟਿੰਗ ਨਹੀਂ ਕੀਤੀ। ਜਿਹੜੀ ਮੀਟਿੰਗ ਨਹੀਂ ਕਰੂੰਗਾ, ਪੈਸਾ ਰਿਲੀਜ਼ ਨਹੀਂ ਕੀਤਾ। ਆ ਮਾਧੋਪੁਰ ਡੈਮ ਟੁੱਟਿਆ, ਇੰਜੀਨੀਅਰਾਂ ਨੇ ਮੈਨੂੰ ਦੱਸਿਆ ਕਿ ਅਸੀਂ ਛੇ ਮਹੀਨੇ, ਚਾਰ ਪੰਜ ਮਹੀਨੇ ਪਹਿਲੇ ਚਿੱਠੀ ਲਿਖਤੀ ਸੀ ਮੁੱਖ ਮੰਤਰੀ ਨੂੰ ਕਿ ਸਾਨੂੰ ਪੈਸਾ ਦਿੱਤਾ ਜਾਏ ਇਹਨੂੰ ਤਗੜਾ ਕਰਨ ਵਾਸਤੇ, ਨਹੀਂ ਦਿੱਤਾ।
ਸੋ ਸਰਕਾਰ ਆਪਣੀ ਨਕ- ਨਲਾਇਕੀਆਂ ਨੇ ਜਿਹੜੀਆਂ ਉਹ ਅ, ਵਿਧਾ- ਉਸ ਤੇ ਅਧਿਕਾਰੀਆਂ ਤੇ ਗੇਰ ਰਹੇ ਨੇ ਜੀ।
ਤੇ ਇੱਕ ਮੈਂ ਹੋਰ ਵੀ ਦੱਸਣਾ ਚਾਹਣਾ, ਝਿੰਜਰ ਸਾਹਿਬ ਬੈਠੇ ਆ, ਕਿੱਥੇ ਨਾ? ਹਾਂਜੀ ਹਾਂਜੀ। ਅਸੀਂ ਯੂਥ ਅਕਾਲੀ ਦਲ ਤਰਫੋਂ ਮੈਂ ਡਿਊਟੀ ਲਾਈ ਹੈ, ਇੱਕ collection centre, relief collection centre ਬਣਾਇਆ ਜਲੰਧਰ। ਜਲੰਧਰ ਤੋਂ ਅਸੀਂ ਕੰਟਰੋਲ ਰੂਮ ਬਣਾਤਾ, ਅੱਜ ਜਾ ਕੇ ਉਹ ਚਾਰਜ ਲੈ ਲੈਣਗੇ। ਉਹ ਨੰਬਰ ਅੱਜ ਦੱਸ ਝਿੰਜਰ ਸਾਹਿਬ ਯੂਥ ਅਕਾਲੀ ਦਲ ਵਾਲੇ ਦੱਸ ਦੇਣਗੇ। ਉਹ ਨੰਬਰ ਤੇ ਕਿਸੇ ਪੰਜਾਬ 'ਚ ਕਿਸੇ ਚੀਜ਼ ਦੀ ਲੋੜ ਹੈ, ਤੁਸੀਂ ਟੈਲੀਫੋਨ ਕਰੋ, ਮਿੰਟਾਂ 'ਚ ਸਾਡੇ ਬੰਦੇ ਯੂਥ ਅਕਾਲੀ ਦਲ ਦੇ ਵਰਕਰ ਤੁਹਾਡੇ ਕੋਲੇ।
ਤਾਂ ਤੁਸੀਂ ਸੁਣਿਆ, ਸਰਹੱਦੀ ਇਲਾਕਿਆਂ ਤੋਂ ਬਾਅਦ ਹੁਣ ਪੰਜਾਬ ਦੇ ਮਾਲਵੇ ਦੇ ਵਿੱਚ ਵੀ ਹੁਣ ਲਗਾਤਾਰ ਹੜ੍ਹ ਦਾ ਖਤਰਾ ਬਣਿਆ ਹੋਇਆ। ਤਾਂ ਪਟਿਆਲੇ ਦੇ ਵਿੱਚ ਲੋਕ ਡਰੇ ਹੋਏ ਨੇ, ਪਰ ਜੇਕਰ ਪਟਿਆਲਾ ਪ੍ਰਸ਼ਾਸਨ ਦੀ ਗੱਲ ਕਰੀਏ, ਪਟਿਆਲੇ ਦੇ ਲੋਕਾਂ ਨੂੰ ਲਗਾਤਾਰ ਸੁਚੇਤ ਕੀਤਾ ਜਾ ਰਿਹਾ ਕਿ ਘਬਰਾਉਣ ਦੀ ਲੋੜ ਨਹੀਂ ਹੈ, ਪੈਨਿਕ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਵੱਡੀ ਨਦੀ ਦਾ ਡਰ ਜ਼ਿਆਦਾ ਹੁੰਦਾ ਪਟਿਆਲੇ ਦੇ ਵਿੱਚ। ਤਾਂ ਵੱਡੀ ਨਦੀ ਜਿਹੜੀ ਆ ਉਸ ਦੇ ਵਿੱਚ ਪਾਣੀ ਮਹਿਜ਼ ਚਾਰ ਫੁੱਟ ਹੈ, ਉਹ ਵੀ ਸਿਰਫ ਤੇਜ਼ ਬਾਰਿਸ਼ ਲਗਾਤਾਰ ਬੀਤੇ ਕੱਲ ਤੋਂ ਹੋ ਰਹੀ ਹੈ ਉਸ ਦੇ ਕਰਕੇ ਹੋਇਆ, ਨਹੀਂ ਤਾਂ ਕਹਿੰਦੇ ਪਾਣੀ ਦਾ ਜਿਹੜਾ ਲੈਵਲ ਆ ਉਹ ਸਿਰਫ ਦੋ ਫੁੱਟ ਤੱਕ ਪਹੁੰਚਿਆ। ਪਰ ਲੋਕ ਜਿਹੜੇ ਨੇ ਲਗਾਤਾਰ ਵੱਡੀ ਨਦੀ ਦੇ ਪੁਲ ਦੇ ਉੱਤੇ ਖੜ ਕੇ ਪਾਣੀ ਦੇਖਣ ਲੱਗ ਪਏ ਨੇ, ਮੇਲਾ ਵਰਗਾ ਮਾਹੌਲ ਉੱਥੇ ਬਣਾ ਦਿੰਦੇ ਨੇ। ਤਾਂ ਲੋਕਾਂ ਨੂੰ ਵੀ ਅਪੀਲ ਆ ਕਿ ਤੁਸੀਂ ਅਜਿਹਾ ਨਾ ਕਰਿਆ ਕਰੋ, ਕਿਉਂਕਿ ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ।